ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਸ ਚੈਨਲ ਦੇ ਉੱਪਰ ਅਸੀਂ ਤੁਹਾਨੂੰ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੀਆਂ ਜਿਹੜੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਆ, ਉਹ ਤੁਹਾਨੂੰ ਸੁਣਾਉਂਦੇ ਰਹਿੰਦੇ ਹਾਂ। ਇਸੇ ਲੜੀ ਦੇ ਤਹਿਤ ਅੱਜ ਸਾਡੇ ਕੋਲ ਪੰਜਾਬ ਦੀ ਧੀ ਆ ਅ, Simran Teji ਜੀ, ਜੋ ਕਿ ਅ, ਲੰਬੇ ਸਮੇਂ ਤੋਂ ਗਾਇਕੀ ਦੇ ਵਿੱਚ ਆ, ਤੇ ਅੱਜ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ ਔਰ ਸਾਰੀ ਗੱਲਬਾਤ ਆਪਾਂ ਉਹਨਾਂ ਦੇ ਨਾਲ ਹੀ ਕਰਦੇ ਹਾਂ। ਸਿਮਰਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Jag Punjabi News ਤੇ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਸਿਮਰਨ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਦੱਸ ਦਿਓ ਵੀ ਅ, ਤੁਹਾਡਾ ਕੀ ਨਾਮ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਆ ਜੀ?
ਹਾਂਜੀ ਭਾਜੀ, ਮੇਰਾ ਨਾਮ Simran Teji ਹੈ ਅਤੇ ਮੇਰੇ ਜਿਹੜੇ ਪੇਕੇ ਹੈ ਉਹ ਸ਼ਾਹਕੋਟ ਤੋਂ ਹੈ ਅਤੇ ਮੇਰਾ ਸਹੁਰਾ ਪਰਿਵਾਰ ਸੁਲਤਾਨਪੁਰ ਲੋਧੀ ਹੈ।
ਜੀ। ਜੀ।
ਹਾਂਜੀ।
ਇਹ ਜਿਹੜਾ ਗਾਇਕੀ ਦਾ ਸਫ਼ਰ ਆ, ਇਹ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇਹ ਗਾਇਕੀ ਦੀ ਲਾਈਨ ਦੇ ਵਿੱਚ?
ਇਹ ਭਾਜੀ ਮੈਂ I think third class ਦੇ ਵਿੱਚ ਸੀ ਜਦੋਂ ਤੋਂ ਮੈਂ ਸਟਾਰਟ ਕੀਤਾ ਗਾਣਾ, ਅਤੇ ਉੱਥੇ ਸਾਡੇ ਇੱਕ ਸ਼ਾਹਕੋਟ ਦੇ ਵਿੱਚ ਮੇਲਾ ਬਹੁਤ ਵੱਡਾ ਹੁੰਦਾ ਹੈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ, ਅਤੇ ਉਹ ਮੇਲਾ ਸੀ ਅਤੇ ਤਿੰਨ ਦਿਨ ਹੋ ਗਏ ਸੀ ਮੇਲੇ ਚੱਲਦੇ ਨੂੰ।
ਅੱਛਾ ਜੀ। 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 ਜੀ।
ਅਤੇ ਫਿਰ ਮੈਂ ਛੋਟੀ ਸੀ ਉਦੋਂ ਅਤੇ ਮੈਂ ਪਾਪਾ ਨੂੰ ਜਿੱਦ ਕੀਤੀ, ਮੈਂ ਕਿਹਾ ਪਾਪਾ ਮੈਂ ਗਾਉਣਾ ਇੱਥੇ, ਅਤੇ ਪਾਪਾ ਕਹਿੰਦੇ ਕਿ ਤੂੰ ਤਾਂ ਹਾਲੇ ਬੱਚਾ ਵਾ, ਤੈਨੂੰ ਕੀ ਆਉਂਦਾ, ਤੂੰ ਨਹੀਂ ਗਾਉਣਾ।
ਹੂੰ। ਹੂੰ।
ਮੈਂ ਰੋ ਰੋ ਕੇ ਰੋ ਰੋ ਕੇ ਉੱਥੇ ਟਾਈਮ ਲਿਆ ਮੇਲੇ ਦੇ ਵਿੱਚ, ਅਤੇ ਉੱਥੇ ਉਸ ਟਾਈਮ ਕਵਾਲ ਲੱਗੇ ਸੀ ਦਰਵੇਸ਼ ਅਲੀ।
ਜੀ। ਜੀ।
ਉਹਨਾਂ ਨੇ ਫਿਰ ਮੈਨੂੰ ਆਪਣੀ ਗੋਦ 'ਚ ਚੱਕ ਕੇ ਅਤੇ ਮਾਈਕ ਫੜਾਇਆ ਅਤੇ ਫਿਰ ਮੈਂ ਉਹਨਾਂ ਨਾਲ ਉਦੋਂ ਕਲਾਮ ਇੱਕ ਗਾਇਆ। ਉਸ ਤੋਂ ਬਾਅਦ ਫਿਰ ਪਾਪਾ ਨੇ ਮੈਨੂੰ ਸਿ ਸਿਖਾਇਆ।
ਜੀ।
ਸੈਦਾ ਬੇਗਮ ਮਾਤਾ ਜੀ ਕੋਲ ਤਾਲੀਮ ਲਈ ਮੈਂ, ਕਾਲੂ ਭਾਜੀ ਕੋਲ ਤਾਲੀਮ ਲਈ।
ਜੀ। ਜੀ। ਜੀ।
ਹਾਂਜੀ।
ਕਾਲੂ ਸ਼ਾਹਕੋਟੀ ਜੀ ਕੋਲ?
ਹਾਂਜੀ।
ਅੱਛਾ ਜੀ, ਪਰਿਵਾਰ ਦੇ ਵਿੱਚ ਕੋਈ ਹੋਰ ਵੀ ਅ, ਇਹ ਗਾਇਕੀ ਦਾ ਸ਼ੌਂਕ ਰੱਖਦਾ ਸੀ ਜਾਂ ਤੁਹਾਨੂੰ ਹੀ ਸ਼ੌਂਕ ਪਿਆ?
ਨਹੀਂ, ਹੋਰ ਕੋਈ ਨਹੀਂ, ਮੈਨੂੰ ਹੀ ਸ਼ੌਂਕ ਹੈ।
ਅੱਛਾ ਜੀ।
ਹਾਂਜੀ।
ਫਿਰ ਮੋਸਟਲੀ ਜਿਹੜਾ ਆ ਆਪਾਂ ਨੂੰ ਪਤਾ ਨਾ ਵੀ ਪੰਜਾਬ ਦੇ ਵਿੱਚ ਅ, ਜਿਹੜਾ ਇਸ ਲਾਈਨ ਨੂੰ ਬਹੁਤੇ ਲੋਕ, ਸਾਰੇ ਨਹੀਂ, ਬਹੁਤੇ ਲੋਕ ਜਿਹੜੇ ਆ ਉਹ ਵਧੀਆ ਨਹੀਂ ਮੰਨਦੇ, ਹੈ ਨਾ, ਵੀ ਇਹ ਜਿਹੜਾ ਡਿਪਾਰਟਮੈਂਟ ਵਧੀਆ ਨਹੀਂ।
ਹਾਂਜੀ। ਹਾਂਜੀ।
ਉਹ ਜ਼ਿਆਦਾਤਰ ਆਪਣੇ ਮੁੰਡਿਆਂ ਨੂੰ ਵੀ ਨਹੀਂ ਇਸ ਲਾਈਨ ਦੇ ਵਿੱਚ ਭੇਜ ਕੇ ਖੁਸ਼ ਹੁੰਦੇ, ਅਤੇ ਕੁੜੀਆਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਬਹੁਤ ਘੱਟ ਅੱਗੇ ਆਉਣ ਦਾ ਮੌਕਾ ਮਿਲਦਾ ਇਸ ਲਾਈਨ ਦੇ ਵਿੱਚ, ਹੈ ਨਾ।
ਹਾਂਜੀ।
ਅਤੇ ਪਰਿਵਾਰ ਦੇ ਵਿੱਚ ਇਸ ਚੀਜ਼ ਦੀ ਤੁਹਾਡੀ ਸਪੋਰਟ ਹੁੰਦੀ ਰਹੀ ਜਾਂ ਪਰਿਵਾਰ ਦੇ ਵਿੱਚ ਅ, ਕੋਈ ਕੁਛ ਸੀਗੇ ਵੀ ਜਿਹੜੇ ਸਪੋਰਟ ਕਰਦੇ ਸੀ ਜਾਂ ਕੁਛ ਸੀਗੇ ਉਹ ਰੋਕਦੇ ਸੀਗੇ?
ਜੀ। ਨਹੀਂ, ਪਰਿਵਾਰ ਦੇ ਵਿੱਚ ਮੇਰੇ ਆਲਮੋਸਟਲੀ ਸਾਰੇ ਪਰਿਵਾਰ ਹੀ ਸਪੋਰਟਡ ਸੀ ਇਸ ਕੰਮ ਦੇ ਵਿੱਚ।
ਜੀ।
ਪਾਪਾ ਵੀ ਸਪੋਰਟਰ ਸੀ, ਬ੍ਰਦਰ ਹੈ ਮੇਰੇ ਤਿੰਨ, ਉਹ ਵੀ ਸਪੋਰਟਡ ਸੀ।
ਜੀ।
ਅਤੇ ਫਿਰ ਮੇਰੇ ਭਾਬੀ ਜੀ ਹੋਣੀ ਆ ਤਿੰਨ, ਉਹ ਵੀ ਸਾਰੇ, ਮਤਲਬ ਚਾਚੂ ਚਾਚੀ ਸਭ ਇਸ ਗੱਲ ਦੇ ਨਾਲ ਐਗਰੀ ਸੀ।
ਜੀ।
ਉਹਨਾਂ ਨੇ ਮੈਨੂੰ ਕਦੇ ਨਹੀਂ ਮਨ੍ਹਾ ਕੀਤਾ ਸੀ, ਬਹੁਤ ਮਿਹਨਤ ਕਰਵਾਈ ਉਹਨਾਂ ਨੇ।
ਜੀ।
ਹਾਂਜੀ।
ਅੱਛਾ ਜੀ, ਅ, ਆਪਾਂ ਗੱਲਾਂ ਤਾਂ ਚੱਲਦੀਆਂ ਰਹਿਣੀਆਂ, ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਆਪਾਂ ਦਰਸ਼ਕਾਂ ਨੂੰ ਕੁਛ ਨਾ ਕੁਛ ਸੁਣਾਈਏ ਜ਼ਰੂਰ, ਹੈ ਨਾ?
ਹਾਂਜੀ। ਹਾਂਜੀ।
ਔਰ ਉਹੀ ਕਲਾਮ ਸੁਣਾ ਦਈਏ ਜਿਹੜਾ ਤੁਸੀਂ ਪਾਪਾ ਨੂੰ ਸੁਣਾਇਆ ਸੀਗਾ।
ਹਾਂਜੀ।
ਚਲੋ ਜੀ, ਆਪਾਂ ਉਹੀ ਸੁਣਾ ਦਿੰਦੇ ਹਾਂ।
ਨਿਸਬਤ ਪੀਰ ਫਰੀਦ ਨਾਲ ਹੈ ਮੇਰੀ, ਇਹੋ ਸੋਚਾਂ ਸੋਚ ਵਿਚਾਰਦੀਆਂ। ਮੈਨੂੰ ਦੋਜ਼ਖ ਦੀ ਅੱਗ ਕੀ ਸਾੜਨਾ ਏ, ਮੰਗਤੀ ਗੰਜ ਸ਼ੱਕਰ ਸਰਕਾਰ ਦੀਆਂ।
ਕਿਆ
ਉਹਦੇ ਕਰਮ ਦਾ ਮੁੱਲ ਨਾ ਦੇ ਸਕਾਂ, ਪੈਰ ਪੈਰ ਉੱਤੇ ਮੁੱਲ ਤਾਰਦੀਆਂ।
ਵਾਹ
ਜਿੰਨਾ ਚਿਰ ਨੇ ਸਾਵਾਂ ਚ ਸਾਹ ਮੇਰੇ, ਮੈਂ ਫਰੀਦ ਫਰੀਦ ਪੁਕਾਰਦੀਆਂ। ਮੈਂ ਦੀਵਾਨੀ ਗੰਜ ਸ਼ਕਰ ਦੀ, ਗੰਜ ਸ਼ਕਰ ਦੀ, ਮੈਂ ਦੀਵਾਨੀ ਗੰਜ ਸ਼ਕਰ ਦੀ, ਗੰਜ ਸ਼ਕਰ ਲਜਪਾਲ ਮੇਰਾ, ਮੈਂ ਦੀਵਾਨੀ ਗੰਜ ਸ਼ਕਰ ਦੀ। ਜੋ ਕੁਝ ਮੰਗਾ ਏਥੋਂ ਮਿਲਦਾ, ਮਕਸਦ ਹੁੰਦਾ ਪੂਰਾ ਦਿਲ ਦਾ। ਜੋ ਕੁਝ ਮੰਗਾ ਏਥੋਂ ਮਿਲਦਾ, ਮਕਸਦ ਹੁੰਦਾ ਪੂਰਾ ਦਿਲ ਦਾ। ਗੰਜ ਸ਼ਕਰ ਨੇ ਰੱਖੀਆਂ ਸ਼ਰਮਾਂ, ਗੰਜ ਸ਼ਕਰ ਨੇ ਰੱਖੀਆਂ ਸ਼ਰਮਾਂ, ਵੇਖ ਕੇ ਮੰਦਾ ਹਾਲ ਮੇਰਾ, ਮੈਂ ਦੀਵਾਨੀ ਗੰਜ ਸ਼ਕਰ ਦੀ, ਗੰਜ ਸ਼ਕਰ ਦੀ, ਮੈਂ ਦੀਵਾਨੀ ਗੰਜ ਸ਼ਕਰ ਦੀ।
ਵਾਹ ਜੀ ਵਾਹ, ਕਿਆ ਬਾਤ ਹੈ ਸਿਮਰਨ ਜੀ, ਮੇਰੀ ਤਾਂ ਲੂਈ ਖੜੀ ਹੋ ਗਈ ਬਈ। ਇਹ ਇੱਕ ਮੈਂ ਵੈਸੇ ਤਾਂ ਹਰ ਕੋਈ ਹੈ ਨਾ ਜਦੋਂ ਸਾਹਮਣੇ ਬੈਠਾ ਹੁੰਦਾ ਇਹੀ ਕਹਿੰਦਾ ਵਧੀਆ ਗਾਉਂਦਾ, ਪਰ ਵਾਕਿਆ ਹੀ ਸਕੂਨ ਆਇਆ ਮਨ ਨੂੰ ਸੁਣ ਕੇ।
ਜੀ ਜੀ।
ਤੇ ਗਾਇਕੀ ਲਾਈਨ ਦੇ ਵਿੱਚ ਕੋਈ ਉਸਤਾਦ ਧਾਰਿਆ, ਔਰ ਕਿੰਨੇ ਕੁ ਸਮਾਂ ਤੁਸੀਂ ਉਸਤਾਦ ਤੋਂ ਬਿਨਾਂ ਗਾਇਆ, ਤੇ ਕਿੰਨੇ ਸਮੇਂ ਤੋਂ ਬਾਅਦ ਫਿਰ ਤੁਸੀਂ ਉਸਤਾਦ ਦੀ ਤੁਹਾਨੂੰ ਪਤਾ ਲੱਗਾ ਵੀ ਜ਼ਰੂਰਤ ਜਿਹੜੀ ਹੈਗੀ ਆ?
ਹਾਂਜੀ। ਹਾਂਜੀ। ਹਾਂਜੀ, ਮੈਂ ਬਾਰਾਂ ਤੇਰਾਂ ਸਾਲ ਉਸਤਾਦ ਜੀ ਤੋਂ ਬਿਨਾਂ ਗਾਇਆ, ਬਟ ਉਦੋਂ ਵੀ ਮੈਂ ਮੈਨੂੰ ਪਾਪਾ ਹੁਣਾਂ ਨੇ ਸੈਦਾ ਆਂਟੀ ਕੋਲ ਤਾਲੀਮ ਲੈਣ ਲਈ।
ਸਾਜਦਾ ਬੇਗਮ ਜੀ?
ਹਾਂਜੀ, ਸਾਇਦਾ ਬੇਗਮ ਜੀ, ਉਹਨਾਂ ਕੋਲ ਛੱਡ ਦਿੱਤਾ, ਉਹਨਾਂ ਨੇ ਮੈਨੂੰ ਕਾਫੀ ਤਾਲੀਮ ਦਿੱਤੀ।
ਜੀ ਜੀ। ਜੀ।
ਅਤੇ ਉਸ ਤੋਂ ਬਾਅਦ ਕਾਲੂ ਸ਼ਾਹਕੋਟੀ ਭਾਅ ਜੀ ਕੋਲ ਗਈ ਮੈਂ, ਉਹਨਾਂ ਨੇ ਕਾਫੀ ਮੈਨੂੰ ਤਾਲੀਮ ਦਿੱਤੀ।
ਜੀ।
ਉਸ ਤੋਂ ਬਾਅਦ ਕਾਲੂ ਸ਼ਾਹਕੋਟੀ ਭਾਅ ਜੀ ਕੋਲ ਮੈਂ ਗਈ, ਉਹਨਾਂ ਨੇ ਮੈਨੂੰ ਕਾਫੀ ਤਾਲੀਮ ਦਿੱਤੀ ਦੋ ਤਿੰਨ ਸਾਲ।
ਜੀ। ਜੀ।
ਅਤੇ ਫਿਰ ਦੋ ਕੁ ਸਾਲ ਦਾ ਗੈਪ ਪਿਆ ਵਿੱਚ, ਅਤੇ ਫਿਰ ਉਸ ਤੋਂ ਬਾਅਦ ਮੈਂ ਉਸਤਾਦ Gulshan Mir ਜੀ ਦੇ ਨਾਲ ਉਸਤਾਦੀ ਸ਼ਾਗਿਰਦੀ ਕੀਤੀ ਅਤੇ ਉਹਨਾਂ ਨੇ ਕਾਫੀ ਮੈਨੂੰ ਮਤਲਬ ਤਾਲੀਮ ਦਿੱਤੀ, ਉਹਨਾਂ ਨੇ ਵੀ ਗਾਉਣ ਦੀ, ਉੱਠਣਾ ਬੈਠਣਾ ਸਿਖਾਇਆ।
ਜੀ।
ਹਾਂਜੀ।
ਅੱਛਾ ਜੀ, ਪਹਿਲਾਂ ਤੁਸੀਂ ਸਾਇਦਾ ਬੇਗਮ ਜੀ ਦੇ ਕੋਲ ਤਾਲੀਮ ਲਈ ਹੈ ਨਾ ਜੀ?
ਹਾਂਜੀ।
ਉਹਨਾਂ ਕੋਲ ਕਿੰਨਾ ਕੁ ਸਮਾਂ ਜਿਹੜਾ ਸਿੱਖਿਆ ਤੁਸੀਂ?
ਉਹਨਾਂ ਕੋਲ ਤਿੰਨ ਚਾਰ ਸਾਲ।
ਉਹ ਤੁਹਾਡੇ ਲਾਗੇ ਦੇ ਹੀ ਆ?
ਹਾਂਜੀ, ਉਹ ਉਸ ਟਾਈਮ ਸ਼ਾਹਕੋਟ ਦੇ ਵਿੱਚ ਰਹਿੰਦੇ ਸੀ, ਬਟ ਹੁਣ ਤਾਂ ਉਹਨਾਂ ਨੇ I think Lohian ਜਗ੍ਹਾ ਲੈ ਲਈ।
ਅੱਛਾ ਜੀ। ਅੱਛਾ, ਉੱਥੋਂ ਮੂਵ ਹੋ ਗਿਆ ਨਾ ਜੀ।
ਹਾਂਜੀ। ਹਾਂਜੀ।
ਅਤੇ ਸ਼ਾਹ ਸ਼ਾਹਕੋਟ ਦੇ ਵਿੱਚ ਹੀ ਕਾਲੂ ਸ਼ਾਹਕੋਟੀ ਜੀ ਰਹਿੰਦੇ ਸੀ ਨਾ, ਜੋ ਮਾਸਟਰ ਸਲੀਮ ਦੇ ਬ੍ਰਦਰ ਹੈ, ਅਤੇ ਉਹਨਾਂ ਕੋਲ ਕਿੰਨਾ ਸਮਾਂ ਸਿੱਖਿਆ ਜੀ ਫਿਰ?
ਹਾਂਜੀ। ਹਾਂਜੀ। ਉਹਨਾਂ ਕੋਲ ਵੀ ਦੋ ਤਿੰਨ ਸਾਲ।
ਤੇ ਦੋ ਤਿੰਨ ਸਾਲ ਲਾਏ ਉਹਨਾਂ ਕੋਲ।
ਹਾਂਜੀ, ਉਹਨਾਂ ਕੋਲ ਵੀ ਦੋ ਤਿੰਨ ਸਾਲ।
ਅਤੇ ਉਹ ਆਪ ਵੀ ਬਹੁਤ ਵਧੀਆ ਗਾਉਂਦੇ ਆ। ਤੁਹਾਨੂੰ ਕੀ ਕਹਿੰਦੇ ਹੁੰਦੇ ਸੀਗੇ ਵੀ ਵਧੀਆ ਗਾਉਂਦੇ ਆ ਜਾਂ ਕਿੱਦਾਂ?
ਹਾਂਜੀ। ਹਾਂਜੀ, ਉਹ ਉਹਨਾਂ ਨੇ ਹਮੇਸ਼ਾ ਜਿੱਦਾਂ ਕੋਈ ਚੀਜ਼ ਇੱਧਰ ਉੱਧਰ ਹੁੰਦੀ ਸੀ ਜਾਂ ਸੁਰ ਹੁੰਦਾ ਸੀ, ਹਮੇਸ਼ਾ ਉਹ ਸਹੀ ਕਰਾਉਂਦੇ ਸੀ ਉਹਨੂੰ।
ਹੂੰ ਹੂੰ
ਬਟ ਉਹਨਾਂ ਨੇ ਕਦੀ ਵੀ ਇੱਦਾਂ ਨਹੀਂ ਸੋਚਿਆ ਸੀ ਕਿ ਇਹ ਬੱਚਾ ਸਾਡੇ ਤੋਂ ਸਿੱਖਣ ਆਉਂਦਾ, ਚਾਹੇ ਸਾਇਦਾ ਬੇਗਮ ਜੀ ਦੀ ਗੱਲ ਲਗਾ ਲਓ, ਚਾਹੇ ਸ਼ਾਹ ਸ਼ਾਹਕੋਟੀ ਭਾਈ ਦੀ ਲਗਾ ਲਓ।
ਹੂੰ ਜੀ।
ਉਹਨਾਂ ਨੇ ਮੈਨੂੰ ਹਮੇਸ਼ਾ ਬੱਚਿਆਂ ਵਾਂਗ ਰੱਖਿਆ, ਆਪਣੀਆਂ ਧੀਆਂ ਵਾਂਗ ਸਮਝਿਆ ਅਤੇ ਕਦੇ ਵੀ ਉਹਨਾਂ ਨੇ ਕੋਈ ਗੱਲ ਇੱਦਾਂ ਦੀ ਨਹੀਂ ਕੀਤੀ।
ਜੀ। ਸਿਮਰਨ ਜੀ, ਮੇਰੇ ਹਿਸਾਬ ਨਾਲ ਜਿਹੜੀ ਗਾਇਕੀ ਆ ਉਹ ਇੱਕ ਗੋਡ ਗਿਫਟ ਆ, ਹੈ ਨਾ?
ਹਾਂਜੀ।
ਅਤੇ ਉਹਨੂੰ ਆਪਾਂ ਪੋਲਿਸ਼ ਕੀਤਾ ਜਾ ਸਕਦਾ ਹੈ ਨਾ, ਕਿਉਂਕਿ ਗਾਇਕੀ ਇੱਕ ਅੰਦਰੋਂ ਹੀ ਆ।
ਬਿਲਕੁਲ। ਹਾਂਜੀ।
ਜਿੱਦਾਂ ਤੁਸੀਂ ਦੱਸਿਆ ਵੀ ਵਾਕਈ ਇਹ ਸਹੀ ਗੱਲ ਆ, ਕਿਉਂਕਿ ਤੁਸੀਂ ਛੋਟੇ ਸੀ ਅਤੇ ਉਦੋਂ ਤੁਹਾਨੂੰ ਦੇਖ ਕੇ ਸ਼ੌਂਕ ਪੈਦਾ ਹੋ ਗਿਆ ਨਾ ਵੀ ਮੈਂ ਵੀ ਗਾਉਣਾ ਆ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਦੋਂ ਉਸ ਟਾਈਮ ਵੀ ਤੁਹਾਡੇ ਫਾਦਰ ਸਾਹਿਬ ਨੇ ਜਦੋਂ ਤੁਸੀਂ ਸੁਣਾਇਆ ਹੋਊਗਾ, ਉਹਨਾਂ ਨੂੰ ਲੱਗਾ ਹੋਊਗਾ ਵੀ ਯਾਰ ਬਹੁਤ ਵਧੀਆ ਗਾਇਆ।
ਹਾਂਜੀ। ਹਾਂਜੀ, ਜਦੋਂ ਮੈਂ ਭਾਅ ਜੀ ਫਸਟ ਟਾਈਮ ਗਾਇਆ ਸੀ ਉੱਥੇ ਦਰਬਾਰ 'ਤੇ, ਪਾਪਾ ਹੁਣੀ ਨਾਲੇ ਰੋਣ ਅਤੇ ਨਾਲੇ ਗੱਲਾਂ ਕਰਨ ਵੀ ਇਹ ਇੱਦਾਂ ਕਿੱਦਾਂ ਹੋ ਗਈ।
ਹੂੰ ਜੀ।
ਅਤੇ ਉਸ ਤੋਂ ਅਗਲੇ ਦਿਨ ਪਾਪਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨੇ ਗਾਉਣਾ। ਨਾਲੇ ਮੈਂ ਛੋਟੇ ਛੋਟੇ ਹੱਥਾਂ ਨਾਲ ਕੰਮ ਕਰਨਾ, ਨਾਲੇ ਗਾਈ ਜਾਣਾ ਕਿਚਨ 'ਚ ਜਾਂ ਰੂਮ ਦੇ ਵਿੱਚ।
ਹੂੰ ਹੂੰ
ਫਿਰ ਪਾਪਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨੇ ਹੁਣ ਗਾਉਣਾ ਹੀ ਆ।
ਘਰ ਦੇ ਹਾਲਾਤ ਕਿੱਦਾਂ ਦੇ ਸੀ ਉਸ ਟਾਈਮ?
ਘਰ ਦੇ ਹਾਲਾਤ ਕੁਝ ਬਹੁਤੇ ਠੀਕ ਨਹੀਂ ਸੀ ਅਤੇ ਮਤਲਬ ਉਸ ਟਾਈਮ ਗਰੀਬੀ ਦਾ ਟਾਈਮ ਸੀ ਉਹ, ਅਤੇ ਪਰ ਪਾਪਾ ਹੋਣਾ ਨੇ ਫਿਰ ਵੀ ਮੇਰੀਆਂ ਜੋ ਵੀ ਖੁਆਇਸ਼ਾਂ ਰੀਝਾਂ।
ਜੀ। ਜੀ। ਫਾ ਫਾਦਰ ਸਾਹਿਬ ਕੀ ਕੰਮ ਕਰਦੇ ਸੀ?
ਉਹ ਪੇਂਟਿੰਗ ਦਾ ਕੰਮ ਕਰਦੇ ਸੀ।
ਅਤੇ mother?
Mother house wife ਸੀ।
Mother house wife.
ਜੀ।
ਅਤੇ ਕਿੰਨੇ ਭੈਣ ਭਰਾ ਸੀ ਤੁਸੀਂ?
ਮੇਰੇ ਤਿੰਨ ਬ੍ਰਦਰ ਸੀ, ਮੇਰੇ ਤੋਂ ਵੱਡੇ ਨੇ ਉਹ, ਅਤੇ ਮੈਂ ਇੱਕੋ ਇੱਕ ਉਹਨਾਂ ਦੀ ਭੈਣ।
ਜੀ। ਜੀ। ਅਤੇ ਜਦੋਂ ਤੁਸੀਂ ਛੋਟੇ ਸੀ ਉਹ ਵੀ ਕੋਈ ਜ਼ਿਆਦਾ ਵੱਡੇ ਨਹੀਂ ਹੋਣੇ?
ਨਹੀਂ, ਮੈਂ ਸਾਰਿਆਂ ਨਾਲੋਂ ਛੋਟੀ ਹਾਂ। ਉਹ ਹਾਂਜੀ, ਉਸ ਟਾਈਮ ਉਹ ਕੰਮ ਕਰਦੇ ਸੀ।
ਉਹ ਕੰਮ ਕਰਦੇ ਸੀ ਉਸ ਟਾਈਮ? ਬ੍ਰਦਰ ਵੀ ਕਰਦੇ ਸੀ?
ਹਾਂਜੀ।
ਅੱਛਾ।
ਤੇ ਅ, ਅੱਛਾ, ਅਗਲੀ ਗੱਲ ਆਪਾਂ ਵੀ ਜੇ ਜਦੋਂ ਹਾਲਾਤ ਤੁਸੀਂ ਦੱਸਿਆ ਵੀ ਬਹੁਤੇ ਵਧੀਆ ਨਹੀਂ ਸੀਗੇ, ਹਨਾ?
ਹਾਂਜੀ।
ਤੇ ਜਿਹੜੀ ਇਹ ਸਿੰਗਿੰਗ ਦੀ ਲਾਈਨ ਆ, ਇਹ ਸਸਤੀ ਲਾਈਨ ਨਹੀਂ ਹੈਗੀ, ਹੈ ਨਾ?
ਨਹੀਂ, ਬਿਲਕੁਲ।
ਇਹਦੇ ਜਿਹੜੇ ਇੰਸਟਰੂਮੈਂਟ ਵੀ ਆ ਉਹ ਮਹਿੰਗੇ ਆ।
ਹਾਂਜੀ।
ਤੇ ਕਿੱਦਾਂ ਅਫੋਰਡ ਕਰਦੇ ਸੀ ਜਾਂ ਪਾਪਾ ਕਹਿ ਦਿੰਦੇ ਸੀ ਵੀ ਨਹੀਂ, ਇਸ ਚੀਜ਼ ਤੋਂ ਬਿਨਾਂ ਹੀ ਸਾਰ ਲਾ? ਜਿੱਦਾਂ ਤੁਸੀਂ ਅਹ, ਕਿਹਾ ਵੀ ਹਾਰਮੋਨੀਅਮ ਚਾਹੀਦਾ, ਵੀ ਉਹ ਵੀ ਮਹਿੰਗੀ ਚੀਜ਼ ਆ, ਹਨਾ?
ਹਾਂਜੀ। ਬਿਲਕੁਲ।
ਇਹਦੇ ਹਰ ਇੰਸਟਰੂਮੈਂਟ ਜਿਹੜੇ ਆ ਉਹ ਮਹਿੰਗੇ ਆ।
ਹਾਂਜੀ।
ਤੇ ਉਸ ਟਾਈਮ ਉਹ ਚੀਜ਼ ਅਵੇਲੇਬਲ ਹੋ ਜਾਂਦੀ ਸੀ ਜਾਂ ਕਿੱਦਾਂ ਵੀ ਸਾਰਨਾ ਹੀ ਪੈਂਦਾ ਸੀ ਕਿਸੇ ਚੀਜ਼ ਨਾਲ?
ਹਾਂਜੀ, ਬਹੁਤ ਮੁਸ਼ਕਿਲ ਨਾਲ ਹੁੰਦੀ ਸੀ, ਪਰ ਪਾਪਾ ਤੋਂ ਮੈਂ ਮੰਗ ਮੰਗ ਲਿਆ ਸੀ ਹਾਰਮੋਨੀਅਮ।
ਜੀ।
ਮੈਂ ਕਿਹਾ ਪਾਪਾ ਮੈਂ ਰਿਆਜ਼ ਕਰਨਾ, ਅਤੇ ਫਿਰ ਪਰ ਉਹਨਾਂ ਨੇ ਮੈਨੂੰ ਨਾਂਹ ਨਹੀਂ ਕੀਤੀ।
ਹੂੰ। ਹੂੰ।
ਉਹਨਾਂ ਨੇ ਮੈਨੂੰ ਜਿੱਦਾਂ ਕਿੱਦਾਂ ਕਰਕੇ, ਉਸ ਟਾਈਮ ਦੇ ਵਿੱਚ ਇੰਸਟਰੂਮੈਂਟ ਲੈਣੇ ਬਹੁਤ ਔਖੇ ਹੁੰਦੇ ਸੀ, ਅਤੇ ਫਿਰ ਵੀ ਪਾਪਾ ਨੇ ਇੱਕ ਮੇਰੀ ਖੁਸ਼ੀ ਦੇ ਲਈ ਮੈਨੂੰ ਹਾਰਮੋਨੀਅਮ ਲਿਆ ਕੇ ਦਿੱਤਾ ਅਤੇ ਮੈਨੂੰ ਕਿਹਾ ਕਿ ਤੂੰ ਰਿਆਜ਼ ਕਰਿਆ ਕਰ, ਤੂੰ ਆਪਣਾ ਸੋਚ ਦੇ।
ਜੀ ਬਿਲਕੁਲ। ਹੂੰ। ਉਸ ਟਾਈਮ ਵੀ ਲਿਆ ਕੇ ਦਿੱਤਾ?
ਹਾਂਜੀ, ਉਸ ਟਾਈਮ ਵੀ ਲਿਆ ਕੇ ਦਿੱਤਾ।
ਜੀ। ਅੱਛਾ ਜੀ, ਇੱਕ ਕਲਾਮ ਦਰਸ਼ਕਾਂ ਦੇ ਰੂਬਰੂ ਇੱਕ ਹੋਰ ਹੋ ਜਾਵੇ, ਫਿਰ ਆਪਾਂ ਗੱਲਾਂ ਦਾ ਇਹ ਇਹਦੇ ਸਿਲਸਿਲਾ ਚੱਲਦਾ ਰਹੇਗਾ।
ਹਾਂਜੀ। ਸਾਨੂੰ ਇਸ਼ਕ 'ਚ ਲੱਗੀਆਂ ਚੋਟਾਂ ਨੇ, ਕੁਝ ਮਾਰ ਲਿਆ ਇਹਨਾਂ ਲੋਕਾਂ ਨੇ। ਸਾਨੂੰ ਇਸ਼ਕ 'ਚ ਲੱਗੀਆਂ ਚੋਟਾਂ ਨੇ, ਕੁਝ ਮਾਰ ਲਿਆ ਇਹਨਾਂ ਲੋਕਾਂ ਨੇ। ਅਸੀਂ ਸਭ ਕੁਝ ਹੱਸ ਕੇ ਜਰ ਜਾਂਦੇ, ਅਸੀਂ ਸਭ ਕੁਝ ਹੱਸ ਕੇ ਜਰ ਜਾਂਦੇ, ਦੁੱਖ ਤੇਰਾ ਜਰਿਆ ਨਹੀਂ ਜਾਣਾ।
ਵਾਹ,
ਸਾਨੂੰ ਇਸ਼ਕ 'ਚ ਲੱਗੀਆਂ ਚੋਟਾਂ ਨੇ। ਸਾਡਾ ਤੇਰੇ ਬਿਨਾਂ ਗੁਜ਼ਾਰਾ ਨਹੀਂ, ਇਹ ਜਾਣਦਾ ਤੂੰ ਵੀ ਗੱਲ ਸੱਜਣਾ। ਤੈਨੂੰ ਚਾਹਿਆ ਸੀ, ਤੈਨੂੰ ਚਾਹੁੰਦੇ ਆਂ, ਤੈਨੂੰ ਚਾਹਾਂਗੇ ਹਰ ਪਲ ਸੱਜਣਾ।
ਕਿਆ ਬਾਤ,
ਇਹ ਕਲਮਾ ਤੇਰੀ ਜੁਦਾਈ ਦਾ, ਇਹ ਕਲਮਾ ਤੇਰੀ ਜੁਦਾਈ ਦਾ, ਸਾਡੇ ਤੋਂ ਪੜ੍ਹਿਆ ਵੇ ਨਹੀਂ ਜਾਣਾ। ਸਾਨੂੰ ਇਸ਼ਕ 'ਚ ਲੱਗੀਆਂ ਚੋਟਾਂ ਨੇ।
ਵਾਹ ਜੀ, ਕਿਆ ਬਾਤ ਹੈ ਜੀ। ਅੱਛਾ ਸਿਮਰਨ ਜੀ, ਅ, ਫਿਰ ਤੁਸੀਂ ਅ, ਜਿਹੜਾ ਤਾਲੀਮ ਲੈਣ ਦੇ ਲਈ ਅ, ਜਿਹੜੇ Nooran Sister ਦੇ ਫਾਦਰ ਸਾਹਿਬ ਹੈ, ਉਸਤਾਦ Gulshan Mir ਜੀ, ਉਹਨਾਂ ਦੇ ਕੋਲ ਗਏ ਹਨ।
ਹਾਂਜੀ। ਜੀ। ਹਾਂਜੀ।
ਉਹਨਾਂ ਕੋਲ, ਕਿਉਂਕਿ ਉਹਨਾਂ ਨੇ ਤਾਂ ਅ, ਜਿਹੜਾ ਬਾਲੀਵੁੱਡ ਦੇ ਸਟਾਰ ਜਿਹੜੇ ਸਿੰਗਰ ਆ ਉਹ ਪੈਦਾ ਕਰਤੇ ਆ ਨਾ, ਤੇ ਉਹਨਾਂ ਦੇ ਕੋਲ ਕਿੰਨਾ ਚਿਰ ਤਾਲੀਮ ਲਈ ਔਰ ਉਹਨਾਂ ਦਾ ਕੀ ਸੀ ਪੁਆਇੰਟ ਆਫ View ਵੀ ਤੁਸੀਂ ਪਾਸ ਆ ਜਾਂ ਫੇਲ ਆ?
ਜੀ। ਹਾਂਜੀ, ਉਹਨਾਂ ਕੋਲ ਮੈਂ ਇੱਕ ਸਾਲ ਰਹੀ ਹਾਂ।
ਅੱਛਾ ਜੀ।
ਹਾਂਜੀ।
ਜੀ।
ਅਤੇ ਉਹਨਾਂ ਨੇ ਵੈਸੇ ਤਾਂ ਉਹ ਕਿਸੇ ਵੀ ਬੱਚੇ ਨੂੰ, ਕੋਈ ਵੀ ਸਟੂਡੈਂਟ ਜਾਂਦਾ ਹੈ, ਉਹਨਾਂ ਨੂੰ ਉਹ ਉਹਨਾਂ ਦੀ ਵੀ ਇਹੀ ਆਦਤ ਹੈ ਕਿ ਉਹ ਉਹਨਾਂ ਨੂੰ ਸਟੂਡੈਂਟ ਵਾਈਜ਼ ਨਹੀਂ ਰੱਖਦੇ, ਉਹ ਹਮੇਸ਼ਾ ਆਪਣੇ ਬੱਚਿਆਂ ਵਾਂਗ ਹੀ ਰੱਖਦੇ ਨੇ।
ਹੂੰ। ਜੀ। ਜੀ ਬਿਲਕੁਲ।
ਅਤੇ ਉਹਨਾਂ ਨੇ ਜਦੋਂ ਮੈਂ ਫਸਟ ਡੇ ਉਹਨਾਂ ਨੂੰ ਕਲਾਮ ਸੁਣਾਇਆ ਅਤੇ ਗੁਲਸ਼ਨ ਪਾਪਾ ਕਹਿੰਦੇ ਵੀ ਸਹੀ ਹੈ ਪੁੱਤਰ ਤੂੰ।
ਹੂੰ।
ਫਿਰ ਉਹਨਾਂ ਨੇ ਮੈਨੂੰ ਬੁਲਾਇਆ, ਆਪਣੇ ਘਰ ਉੱਥੇ ਰੱਖਿਆ ਅਤੇ ਕਾਫੀ ਉਹਨਾਂ ਨੇ ਮੈਨੂੰ ਚੀਜ਼ਾਂ ਦੱਸੀਆਂ।
ਹੂੰ। ਹੂੰ।
ਅਤੇ ਪਰ ਉਹਨਾਂ ਦਾ ਮਤਲਬ ਇਹ ਸੀ ਕਿ ਸਾਡੇ ਕੋਲ ਬੱਚਾ ਆਇਆ ਅਤੇ ਅਸੀਂ ਉਹਨੂੰ ਮਿਹਨਤ ਕਰਵਾਈਏ। ਮਿਹਨਤ ਉਹ ਬਹੁਤ ਕਰਵਾਉਂਦੇ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ।
ਦਿਨ ਰਾਤ ਉਹ ਜਿੱਦਾਂ ਜੋਤੀ ਦੀਦੀ ਹੁਣਾਂ ਨੂੰ ਮਿਹਨਤ ਕਰਵਾਉਂਦੇ ਸੀ, ਸੇਮ।
ਕਿਉਂਕਿ ਉਹ ਵੀ ਉਹ ਆਪ ਵੀ ਗਾਇਕੀ ਨੂੰ ਹੀ ਸਮਰਪਿਤ ਆ, ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਅੱਛਾ ਜੀ, ਫਿਰ ਤੁਹਾਡੀ ਮੈਰਿਜ ਹੋ ਗਈ, ਹੈ ਨਾ?
ਹਾਂਜੀ।
ਮੈਰਿਜ ਤੁਸੀਂ ਦੱਸਿਆ ਵੀ ਅ, ਸੁਲਤਾਨਪੁਰ ਲੋਧੀ ਹੋਈ ਨਾ, ਤੇ ਲਵ ਮੈਰਿਜ ਕਰਾਈ ਜਾਂ ਅਰੇਂਜ?
ਹਾਂਜੀ। ਹਾਂਜੀ, ਲਵ ਮੈਰਿਜ।
ਲਵ ਮੈਰਿਜ ਸੀ, ਤੇ ਫਿਰ ਤਾਂ ਪਹਿਲਾਂ ਦੱਸਿਆ ਹੀ ਹੋਣਾ ਵੀ, ਹੈ ਨਾ, ਪਤਾ ਹੀ ਹੋਣਾ ਵੀ ਸਿੰਗਰ ਆ।
ਹਾਂਜੀ, ਪਹਿਲਾਂ ਹੀ ਪਤਾ ਸੀ।
ਤੇ ਉਹ ਜਿਹੜੇ ਤੁਹਾਡੇ ਹਸਬੈਂਡ ਆ, ਉਹ ਤਾਂ ਉਹਨਾਂ ਨੂੰ ਤਾਂ ਪਤਾ ਹੀ ਆ ਨਾ ਵੀ ਸਿੰਗਰ ਆ।
ਜੀ। ਹਾਂਜੀ।
ਤੇ ਹੋਰ ਘਰ ਦੇ ਵਿੱਚ ਤੁਹਾਡੇ ਸੱਸ, ਤੁਹਾਡੇ ਸਹੁਰਾ ਸਾਹਿਬ, ਉਹਨਾਂ ਵੱਲੋਂ ਕੋਈ ਰੋਕਾ ਟੋਕੀ ਪਰਿਵਾਰ ਦੇ ਵਿੱਚ ਤਾਂ ਨਹੀਂ, ਜਾਂ ਉਹ ਇੱਧਰਲੇ ਪਰਿਵਾਰ ਵਾਂਗੂ ਹੀ ਉੱਧਰ ਆ?
ਹਾਂਜੀ, ਸੇਮ ਇੱਧਰਲੇ ਪਰਿਵਾਰ ਵਾਂਗੂ ਉੱਧਰ ਆ।
ਹੂੰ।
ਉੱਧਰ ਖੈਰ ਪਾਪਾ ਤੇ ਨਹੀਂ ਗੇ, ਮੰਮਾ ਅਤੇ ਦਾਦੂ ਦਾਦੀ ਹੈ, ਇੱਕ ਵੱਡੇ ਭਾਜੀ ਆ ਮੇਰੇ ਹਸਬੈਂਡ ਤੋਂ ਵੱਡੇ ਨੇ ਜਿਹੜੇ।
ਜੀ। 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 ਜੀ।
ਹਾਂਜੀ, ਉਹਨਾਂ ਉਹ ਵੀ ਮੈਨੂੰ ਬਹੁਤ ਸਪੋਰਟ ਕਰਦੇ ਨੇ।
ਜੀ।
ਉਹਨਾਂ ਨੇ ਹੁਣ ਮੈਨੂੰ ਥੋੜ੍ਹਾ ਟਾਈਮ ਹੋ ਗਿਆ ਹਾਰਮੋਨੀਅਮ ਨਿਊ ਲੈ ਕੇ ਦਿੱਤਾ।
ਕਿਆ ਬਾਤ ਹੈ।
ਹਰੇਕ ਚੀਜ਼ ਮੇਰੀ ਪੂਰੀ ਕਰਦੇ ਨੇ।
ਹੂੰ।
ਹਾਂਜੀ।
ਫਿਰ ਅ, ਜੇਕਰ ਸਪੋਰਟ ਮਿਲਦੀ ਰਵੇ ਨਾ, ਸਪੋਰਟ ਮਿਲਣੀ ਬਹੁਤ ਜ਼ਰੂਰੀ ਆ, ਹੈ ਨਾ?
ਹਾਂਜੀ। ਬਿਲਕੁਲ।
ਜੇ ਸਪੋਰਟ ਮਿਲਦੀ ਰਵੇ ਤੇ ਗਾਇਕ ਜਿਹੜਾ ਅੱਗੇ ਤੋਂ ਅੱਗੇ ਵੱਧਦਾ ਰਹਿੰਦਾ।
ਹਾਂਜੀ। ਹਾਂਜੀ।
ਖਾਸ ਕਰ ਅ, ਜਿਹੜੀ ਅ, ਸਾਡੀ ਲੇਡੀ, ਜਿਹੜੀ ਸਾਡੀ ਪੰਜਾਬ ਦੀ ਧੀ ਆ, ਜਿਹੜੀ ਸਿੰਗਰ ਆ, ਉਹਨਾਂ ਨੂੰ ਸਪੋਰਟ ਪਰਿਵਾਰ ਵੱਲੋਂ ਮਿਲਣੀ ਬਹੁਤ ਜ਼ਰੂਰੀ ਹੈ ਨਾ।
ਹਾਂਜੀ। ਬਿਲਕੁਲ ਬਿਲਕੁਲ।
ਤੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿਉਂਕਿ ਅੱਜ ਅ, ਇਹ ਜਿਹੜੀ ਤੁਹਾਡੀ ਵੀਡੀਓ ਆ ਬਹੁਤ ਦੂਰ ਤੱਕ ਦੁਨੀਆ ਨੇ ਦੇਖਣੀ ਆ, ਵੀ ਤੁਸੀਂ ਕਿਹੜੇ ਕਿਹੜੇ ਫੰਕਸ਼ਨ ਜਿਹੜੇ ਅ, ਕਰਦੇ ਆ ਤੁਸੀਂ ਲਾਈਵ?
ਹਾਂਜੀ। ਹਾਂਜੀ, ਮੈਂ ਸੂਫੀ ਮਹਿਫਲ ਅਤੇ ਜਾਗਰਣ ਹੀ ਕਰਦੀ ਹਾਂ।
ਜੀ। ਜੀ।
ਹਾਂਜੀ, ਇਸ ਤੋਂ ਇਲਾਵਾ।
ਇਹ ਮਹਾਮਾਈ ਦੀ ਭੇਟ ਵੀ ਇੱਕ ਫਿਰ ਹੋ ਜਵੇ ਜੀ।
ਹਾਂਜੀ।
ਜੀ।
ਅੱਜ ਮੈਂ ਦਰਸ਼ ਮਈਆ ਦਾ ਕੀਤਾ, ਉਸ ਦਾ ਨਾਮ ਪਿਆਲਾ ਪੀਤਾ।
ਅੱਜ ਮੈਂ ਦਰਸ਼ ਮਈਆ ਦਾ ਕੀਤਾ, ਉਹਦਾ ਨਾਮ ਪਿਆਲਾ ਪੀਤਾ, ਝੂਟਾ ਮਸਤੀ ਵਾਲਾ ਲਿੱਤਾ, ਨਾਮ ਚ ਰਚਦੀ ਰਚਦੀ ਨੇ, ਨਾਮ ਚ ਰਚਦੀ ਰਚਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ, ਨੀ ਮੈਂ ਨੱਚਦੀ ਨੱਚਦੀ ਨੇ, ਨੀ ਮੈਂ ਨੱਚਦੀ ਨੱਚਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ। ਅੰਮ੍ਰਿਤ ਵੇਲੇ ਰੋਜ਼ ਵਾਂਗ ਮੈਂ ਮਾਂ ਦੀ ਚੌਂਕੀ ਭਰਦੀ ਸੀ, ਮਾਂ ਦੀ ਚੌਂਕੀ ਭਰਦੀ ਸੀ, ਜੋਤ ਜਗਾ ਕੇ ਧੂਫ ਧੁਫਾ ਕੇ ਜੈ ਮਾਂ ਜੈ ਮਾਂ ਕਰਦੀ ਸੀ, ਜੈ ਮਾਂ ਜੈ ਮਾਂ ਕਰਦੀ ਸੀ। ਮੈਨੂੰ ਮਿਲ ਗਿਆ ਸਿੱਧਾ ਰਾਹ ਅੜੀਓ, ਹੁਣ ਜਗਦੀ ਨਹੀਂ ਪਰਵਾਹ ਅੜੀਓ। ਹੋ ਦਿੱਤਾ ਆਣ ਦੀਦਾਰ ਮੈਨੂੰ ਅੱਜ ਸੂਰਤ ਸਜਦੀ ਨੇ, ਮੈਨੂੰ ਅੱਜ ਸੂਰਤ ਸਜਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ ਨੱਚਦੀ ਨੱਚਦੀ ਨੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਜੀ।
ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਸਾਡੇ ਸੰਤ ਮਹਾਂਪੁਰਸ਼ ਜੋ ਡੇਰਿਆਂ 'ਤੇ ਆ, ਮੁੱਖ ਸੇਵਾਦਾਰ ਆ, ਹੈ ਨਾ, ਜੋ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਆ, ਅਸੀਂ ਇਹ ਇੱਦਾਂ ਦੇ ਸੁਰੀਲੇ ਜਿਹੜੇ ਬੱਚੇ ਆ, ਹੈ ਨਾ, ਇੱਦਾਂ ਦੇ ਸੁਰੀਲੇ ਜਿਹੜੇ ਆਰਟਿਸਟ ਆ, ਇੱਦਾਂ ਦੀਆਂ ਜਿਹੜੇ ਇੰਟਰਵਿਊ ਸਾਡਾ ਕਰਨ ਦਾ ਮਕਸਦ ਇਹੀ ਹੁੰਦਾ, ਕਿਉਂਕਿ ਸਾਨੂੰ ਬਹੁਤ ਫੋਨ ਆਉਂਦੇ ਰਹਿੰਦੇ ਆ।
ਜੀ।
ਸਿਮਰਨ ਜੀ, ਸਾਨੂੰ ਫੋਨ ਕਰਦੇ ਆ ਜਿਹੜੇ ਜਿਨ੍ਹਾਂ ਨਾਲ ਪਿਆਰ ਆ, ਉਹ ਕਰਦੇ ਆ ਫੋਨ ਵੀ ਅਸੀਂ ਮੇਲਾ ਕਰਵਾਉਣਾ ਆ, ਕੋਈ ਸਿੰਗਰ ਕੋਈ ਵਧੀਆ ਜਿਹਾ ਦਿਓ, ਹੈ ਨਾ, ਅਤੇ ਸਾਨੂੰ ਅਸੀਂ ਜਾਗਰਣ ਕਰਵਾਉਣਾ ਆ, ਕੋਈ ਸਿੰਗਰ ਦਿਓ, ਹੈ ਨਾ, ਜਿਹੜਾ ਮਹਾਂਮਾਈ ਦਾ ਗੁਣਗਾਨ ਵਧੀਆ ਤਰੀਕੇ ਨਾਲ ਕਰੇ।
ਹਾਂਜੀ। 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 ਜੀ।
ਅਤੇ ਇਹ ਸਾਡੀਆਂ ਇੰਟਰਵਿਊ ਕਰਨ ਦਾ ਇਹੀ ਮਕਸਦ ਹੁੰਦਾ ਵੀ ਸਾਰੇ ਦੇਖ ਸਕਣ ਔਰ ਇੱਦਾਂ ਦੇ ਜਿਹੜੇ ਸੁਰੀਲੇ ਬੱਚਿਆਂ ਨੂੰ ਤੁਸੀਂ ਆਪਣੇ ਮਹਾਂਮਾਈ ਦੇ ਜਾਗਰਣ 'ਤੇ ਜਾਂ ਦਾਤਿਆਂ ਦੇ ਮੇਲੇ 'ਤੇ, ਤੁਸੀਂ ਕਿਸ ਕੋਈ ਵੀ ਈਵੈਂਟ ਹੁੰਦਾ, ਤੁਸੀਂ Simran Teji ਜੀ ਨੂੰ ਬੁਲਾ ਸਕਦੇ ਆ। ਔਰ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ Simran Teji ਜੀ ਦਾ ਨੰਬਰ ਅਸੀਂ ਇਸ ਇੰਟਰਵਿਊ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ, ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਉਹ ਡਿਸਕ੍ਰਿਪਸ਼ਨ ਦੇ ਵਿੱਚੋਂ ਜਿਹੜਾ ਨੰਬਰ ਚੁੱਕ ਕੇ ਇਹਨਾਂ ਨਾਲ ਕੰਟੈਕਟ ਕਰ ਸਕਦਾ। ਹਾਂਜੀ ਸਿਮਰਨ ਜੀ, ਵੀਡੀਓ ਕਾਫੀ ਲੰਬੀ ਹੋ ਗਈ। ਹੁਣ ਲਾਸਟ ਦੇ ਵਿੱਚ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਇੱਕ ਬੇਨਤੀ ਕਰ ਦਿੰਦਾ ਕਿ ਇਹ ਜਿਹੜੇ ਬੱਚੇ ਆ ਬਹੁਤ ਮਿਹਨਤ ਕਰਕੇ, ਤੁਸੀਂ ਇਹਨਾਂ ਦੀ ਸੁਣੀ ਆ ਨਾ ਕਿੱਥੋਂ ਕਿੱਥੋਂ, ਇਹ ਬਹੁਤ ਇਹ ਨਹੀਂ ਹੁੰਦੇ ਵੀ ਇਹਨਾਂ ਦੇ ਸ਼ੌਂਕ ਆ ਨਾ, ਬਹੁਤ ਮਜਬੂਰੀਆਂ ਹੁੰਦੀਆਂ ਸਿੰਗਰਾਂ ਦੇ ਪਿੱਛੇ।
ਹਾਂਜੀ।
ਔਰ ਤੁਸੀਂ ਦੇਖੋ ਵੀ ਇਹ ਕਿੱਥੋਂ ਕਦੋਂ ਦੀ ਇਹ ਜਿਹੜੀ ਸਾਡੀ ਧੀ ਆ, ਕਦੋਂ ਦੀ ਮਿਹਨਤ ਕਰਨ ਲੱਗੀ ਆ, ਕਿੱਥੇ ਕਿੱਥੇ ਜਾ ਕੇ ਇਹਨੇ ਮਿਹਨਤ ਕੀਤੀ ਆ, ਹੈ ਨਾ। ਅਤੇ ਅੱਜ ਚਲੋ ਉਸ ਉੱਪਰ ਵਾਲਾ ਪਰਮਾਤਮਾ ਨੇ ਇਹਨਾਂ ਨੂੰ ਦੁਨੀਆ ਦੇ ਸਾਹਮਣੇ ਆਉਣ ਦਾ ਮੌਕਾ ਦਿੱਤਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇਕਰ ਆਪਾਂ ਇਹਨਾਂ ਦੀ ਸਪੋਰਟ ਵੈਸੇ ਜਾਂ ਇਹਨਾਂ ਦਾ ਗਾਣਾ ਕਰਵਾ ਕੇ ਜਾਂ ਹੈ ਨਾ ਇਹਨਾਂ ਨੂੰ ਹੋਰ ਕੋਈ ਸਪੋਰਟ ਨਹੀਂ ਕਰ ਸਕਦੇ, ਅਤੇ ਆਪਾਂ ਇੱਕ ਸਿਰਫ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਹਰ ਵੀਡੀਓ ਦੇ ਵਿੱਚ ਨਹੀਂ ਕਹਿੰਦਾ, ਕੋਈ ਕੋਈ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜੋ ਇਸ ਬੱਚੇ ਦੀ ਸਪੋਰਟ ਕਰ ਸਕਦਾ ਨਾ, ਸਾਡੀ ਭੈਣ ਦੀ ਸਪੋਰਟ ਕਰ ਸਕਦਾ, ਇਹ ਉਸ ਇਨਸਾਨ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਸਿਮਰਨ ਜੀ, ਲਾਸਟ ਦੇ ਵਿੱਚ ਦਰਸ਼ਕਾਂ ਨੂੰ ਤੁਸੀਂ ਵੀ ਕੋਈ ਨਾ ਕੋਈ ਰਿਕੁਐਸਟ ਜ਼ਰੂਰ ਕਰੋ ਜੀ।
ਹਾਂਜੀ, ਰਿਕੁਐਸਟ ਇਹ ਹੈ ਕਿ ਜ- ਜਿੰਨੇ ਵੀ ਸਰੋਤੇ ਦੇਖ ਰਹੇ ਨੇ, ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਮੈਨੂੰ ਤੁਸੀਂ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਮੈਂ ਅੱਗੇ ਆਉਣਾ ਹੈ ਅਤੇ ਤੁਸੀਂ ਸਾਰਿਆਂ ਨੇ ਦੁਆ ਕਰਨੀ ਹੈ ਕਿ ਜੋ ਵੀ ਅੱਗੇ ਕੰਮ ਆਪਾਂ ਕਰੀਏ ਚੰਗਾ ਚੰਗਾ ਹੋਵੇ, ਅਤੇ ਜੋ ਵੀ ਸਾਨੂੰ ਬੁਲਾਉਣਾ ਚਾਹੁੰਦੇ ਹੈ ਅਤੇ ਭਾਅ ਜੀ ਨਾਲ ਕੰਟੈਕਟ ਕਰਨ ਅਤੇ ਅਸੀਂ ਆਵਾਂਗੇ ਜ਼ਰੂਰ।
ਜੀ ਜੀ
ਬਾਕੀ ਤੁਹਾਡੀਆਂ ਦੁਆਵਾਂ ਸਦਕੇ ਆਪਾਂ ਅੱਗੇ ਹੋਰ ਕੰਮ ਕਰਾਂਗੇ ਜੀ।
ਜੀ। ਇਹਨਾਂ ਦਾ ਹੀ ਸੰਪਰਕ ਨੰਬਰ ਜਿਹੜਾ ਪਾ ਦਿੱਤਾ, ਤੁਸੀਂ ਉਹਦੇ 'ਤੇ ਕੰਟੈਕਟ ਕਰ ਸਕਦੇ ਆ। ਅੱਛਾ ਸਿਮਰਨ ਜੀ, ਇੱਕ ਗੱਲ ਰਹਿ ਗਈ, ਜਿਹੜਾ ਰਿਆਜ਼ ਆ ਉਹ ਕਦੋਂ ਕਰਦੇ ਆ ਔਰ ਕਿੰਨਾ ਕੁ ਸਮਾਂ ਜਿਹੜਾ ਰਿਆਜ਼ ਆ ਤੁਸੀਂ ਅੱਜ ਕਰਦੇ, ਅੱਜ ਦੀ ਡੇਟ 'ਚ ਕਰਦੇ ਰਿਆਜ਼?
ਹਾਂਜੀ। ਹਾਂਜੀ, ਬਿਲਕੁਲ।
ਰਿਆਜ਼ ਤਾਂ ਕਰਨਾ ਹੀ ਪੈਂਦਾ ਨਾ, ਅਤੇ ਕਦੋਂ ਕਰਦੇ ਆ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਔਰ ਕਿੰਨਾ ਕੁ ਸਮਾਂ ਜਿਹੜਾ ਰਿਆਜ਼ ਕਰਦੇ ਆ?
ਹਾਂਜੀ, ਬਿਲਕੁਲ। ਹਾਂਜੀ, ਰਿਆਜ਼ ਮਾਰਨਿੰਗ ਟਾਈਮ ਸੁਬਾਹ ਪੰਜ ਵਜੇ ਸੁਬਾਹ ਉੱਠ ਕੇ ਅਤੇ ਇੱਕ ਇੱਕ ਘੰਟਾ, ਕਿਉਂਕਿ ਮੈਰਿਡ ਲਾਈਫ ਹੈ, ਕੁਛ ਕਰਦੇ ਹਾਂ, ਰਿਸਪੋਂਸੀਬਿਲਿਟੀਜ਼ ਹੁੰਦੀਆਂ, ਉਹ ਵੀ ਨਿਭਾਉਣੀਆਂ ਹੁੰਦੀਆਂ ਅਤੇ ਹਾਂਜੀ, ਇੱਕ ਦੋ ਘੰਟੇ ਵੱਧ ਤੋਂ ਵੱਧ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ ਜੀ।
ਹਾਂਜੀ।
ਅੱਛਾ ਜੀ, ਬਹੁਤ ਜਦੋਂ ਮੈਰਿਜ ਹੋ ਜਾਂਦੀ ਹੈ ਨਾ, ਬਹੁਤ ਸਟਰਗਲ ਲਾਈਫ ਹੋ ਜਾਂਦੀ ਹੈ ਨਾ, ਬਹੁਤ ਸਟਰਗਲ ਹੋ ਜਾਂਦਾ ਲਾਈਫ ਦੇ ਵਿੱਚ, ਅਤੇ ਫਿਰ ਵੀ ਉਸ ਸਟਰਗਲ ਦੇ ਦੌਰਾਨ ਵੀ ਇਹ ਇਹ ਜਿਹੜੇ ਸਿੰਗਰ ਆ ਇਹ ਬਹੁਤ ਰਿਆਜ਼ ਕਰਦੇ ਆ ਔਰ ਟਾਈਮ ਕੱਢਣਾ ਹੀ ਪੈਂਦਾ ਰਿਆਜ਼ ਦੇ ਲਈ।
ਹਾਂਜੀ। ਜੀ। ਹਾਂਜੀ, ਬਿਲਕੁਲ।
ਸਿਮਰਨ ਜੀ, ਆਪਾਂ ਵੀਡੀਓ ਨੂੰ ਸਮਾਪਤੀ ਵੱਲ ਲੈ ਕੇ ਜਾਂਦੇ ਹਾਂ। ਆਖਰ 'ਤੇ ਦਰਸ਼ਕਾਂ ਨੂੰ ਤੁਸੀਂ ਵੀ ਰਿਕੁਐਸਟ ਜ਼ਰੂਰ ਕਰੋ ਜੀ।
ਹਾਂਜੀ। ਹਾਂਜੀ, ਮੇਰੀ ਜਿੰਨੇ ਵੀ ਸਰੋਤੇ ਦੇਖ ਰਹੇ ਨੇ, ਇਹ ਰਿਕੁਐਸਟ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੈਨੂੰ ਸਪੋਰਟ ਮਿਲ ਸਕੇ ਅਤੇ ਬਾਕੀ ਤੁਹਾਡੀਆਂ ਦੁਆਵਾਂ।
ਅਸੀਂ Jag Punjabi News ਦੀ ਪੂਰੀ ਟੀਮ ਦੇ ਵੱਲੋਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ, ਜੋ ਕਿ ਤੁਸੀਂ ਬਹੁਤ ਕੀਮਤੀ ਸਮਾਂ ਸਾਡੇ ਦਰਸ਼ਕਾਂ ਨੂੰ ਦਿੱਤਾ, ਔਰ ਆਖਰ ਦੇ ਵਿੱਚ ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ ਜੀ।
ਜੀ। ਜੀ।
ਧੰਨਵਾਦ ਜੀ ਸਾਰਿਆਂ ਦਾ।
ਜੀ।
ਸਾਡੀ ਯਾਰੀ ਦਾ ਹੈ, ਸਾਡੀ ਯਾਰੀ ਦਾ ਮਜ਼ਾਕ ਉਡਾਉਣ ਵਾਲਿਆ, ਸਿੱਧਾ ਕਹਿ ਦੇ ਹੁਣ ਤੇਰੇ ਤੋਂ ਨਿਭਾਈ ਨਹੀਂਓ ਜਾਣੀ। ਕਰ ਸਦਕੇ ਹੈ, ਕਰ ਸਦਕੇ ਇਲਜ਼ਾਮ ਲਗਾਉਣ ਵਾਲਿਆ, ਸਾਥੋਂ ਐਨੀ ਬਦਨਾਮੀ ਪੱਲੇ ਪਾਈ ਨਹੀਂਓ ਜਾਣੀ। ਸਾਡੀ ਯਾਰੀ ਦਾ, ਸਾਡੀ ਯਾਰੀ ਦਾ। ਹਰ ਮਹਿਫਲ 'ਚ ਤੇਰੀ ਬੱਲੇ ਬੱਲੇ ਮੈਂ ਕਰਾਈ, ਤੇ ਤੂੰ ਜਿੱਥੇ ਵੀ ਲਵਾਈ ਸਾਡੀ ਪਿੱਠ ਹੀ ਲਵਾਈ।
ਕੀ ਬਾਤ ਹੈ!
ਹਰ ਮਹਿਫਲ 'ਚ ਤੇਰੀ ਬੱਲੇ ਬੱਲੇ ਮੈਂ ਕਰਾਈ, ਤੇ ਤੂੰ ਜਿੱਥੇ ਵੀ ਲਵਾਈ ਸਾਡੀ ਪਿੱਠ ਹੀ ਲਵਾਈ। ਸਾਨੂੰ ਥਾਂ ਥਾਂ ਤੇ ਹੈ, ਸਾਨੂੰ ਥਾਂ ਥਾਂ ਤੇ ਦੋਸ਼ੀ ਠਹਿਰਾਉਣ ਵਾਲਿਆ, ਸਾਥੋਂ ਬਾਰ ਬਾਰ ਬੇਇੱਜ਼ਤੀ ਕਰਾਈ ਨਹੀਂਓ ਜਾਣੀ। ਸਾਡੀ ਯਾਰੀ ਦਾ, ਸਾਡੀ ਯਾਰੀ ਦਾ।
ਵਾਹ ਜੀ ਵਾਹ, ਕੀ ਬਾਤ!